ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪੁਲਿਸ ਥਾਣਾ ਵਲਟੋਹਾ ਅੱਗੇ ਐਂਟੀ ਡਰੱਗ ਐਸੋਸੀਏਸ਼ਨ ਤੋਂ ਇਲਾਵਾ ਕਿਸਾਨ ਜਥੇਬੰਦੀਆਂ, ਖੱਬੇ ਪੱਖੀ ਧਿਰਾਂ ਵੱਲੋਂ ਪੁਲਿਸ ਥਾਣਾ ਵਲਟੋਹਾ ਦੇ ਐਸਐਚਓ ਦੇ ਖਿਲਾਫ ਰੋਸ ਧਰਨਾ ਦਿੱਤਾ ਗਿਆ। ਧਰਨਾਕਾਰੀਆਂ ਨੇ ਦੋਸ਼ ਲਾਇਆ ਕਿ ਕਾਮਰੇਡ ਦਰਬਾਰਾ ਸਿੰਘ ਨਾਲ ਐਸਐਚਓ ਵਲਟੋਹਾ ਵੱਲੋਂ ਦੁਰਵਿਵਹਾਰ ਕੀਤਾ ਗਿਆ, ਜਿਸ ਨੂੰ ਲੈ ਕੇ ਤੁਰੰਤ ਸਮੂਹ ਜਥੇਬੰਦੀਆਂ ਨੂੰ ਇਕੱਠੇ ਕਰਕੇ ਕਾਮਰੇਡ ਦਰਬਾਰਾ ਸਿੰਘ ਦੇ ਸਮਰਥਕਾਂ ਵੱਲੋਂ ਥਾਣਾ ਵਲਟੋਹਾ ਅੱਗੇ ਧਰਨਾ ਦਿੱਤਾ ਗਿਆ। ਇਸ ਤੋਂ ਬਾਅਦ ਐਸਐਚਓ ਵਲਟੋਹਾ ਵੱਲੋਂ ਬੋਲੇ ਆਪਣੇ ਸ਼ਬਦਾਂ ਦਾ ਤੇ ਖੇਦ ਪ੍ਰਗਟਾਉਂਦਿਆਂ ਅੱਗੇ ਤੋਂ ਸਮੂਹ ਜਥੇਬੰਦੀਆਂ ਦੇ ਸਹਿਯੋਗ ਦੀ ਮੰਗ ਕਰਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਕਰਨ ਦਾ ਭਰੋਸਾ ਦਿੰਦਿਆਂ ਇਹ ਧਰਨਾ ਚੁੱਕਿਆ ਗਿਆ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਿੰਘ ਇੱਥੇ ਰਹਿੰਦਾ ਵਾ ਥਾਣੇ ਦੇ ਵਿੱਚ, ਉਹ ਕੋਈ ਮੁਲਜ਼ਮ ਲਿਜਾਣ ਦੇ ਜਾਂ ਉਹ ਉਹ ਕੋਈ ਸਿਪਾਹੀ ਨਹੀਂ, ਉਹ ਕੋਈ ਹੌਲਦਾਰ ਨਹੀਂ, ਉਹ ਕੋਈ ਐਸਆਈ ਨਹੀਂ। ਉਹ ਹੱਥ ਕੜੀ ਮਾਰ ਕੇ, ਜਿਹਦੀ ਵੀਡੀਓ ਵੀ ਬਣਾਈ ਹੈ, ਉਹ ਹੱਥ ਕੜੀ ਮਾਰ ਕੇ ਇੱਕ ਸੜਕ ਦੇ ਉੱਤੇ ਬੰਦੇ ਨੂੰ ਲੋਕਾਂ ਦੇ ਜਲੀਲ ਕਰਨ ਲਈ ਲੈ ਕੇ ਜਾ ਰਿਹਾ ਵਾ। ਠੀਕ ਆ, ਉਹਨੇ ਗੁਨਾਹ ਕੀਤਾ, ਪਰਚਾ ਤੁਸੀਂ ਕੀਤਾ ਸੀ, ਤੁਹਾਨੂੰ ਨਹੀਂ ਆਖਿਆ।
ਉਹਦੀ ਉਹਨਾਂ ਆਪਸ ਵਿੱਚ ਮਾਫੀ ਮੰਗੀ ਗਈ ਆ। ਉਹ ਤੁਹਾਡੇ ਤੋਂ ਆਣ ਕੇ ਤੇ ਮਾਫੀ ਮੰਗੂਗੀ ਭਰਾਓ, ਤੇ ਆਉਂਦਾ ਤੇ ਆਪਾਂ ਵੀ ਇਕੱਠੇ ਹੋ ਕੇ ਸਾਰੇ ਬਹਿ ਜਾਓ।
ਦੇਖੋ, ਥਾਣਿਆਂ ਦੇ ਵਿੱਚ ਮੋਹਤਬਰਾਂ ਨੇ ਇੱਥੇ ਨਿੱਤ ਆਉਣਾ ਹੁੰਦਾ, ਕਈ ਮਸਲੇ ਬਣ ਜਾਂਦੇ ਨੇ ਜਿਨ੍ਹਾਂ ਨੂੰ ਮੋਹਤਬਰਾਂ ਨੇ ਨਿਬੇੜਨਾ ਹੁੰਦਾ। ਪਰ ਅੱਜ ਜੋ ਇੱਥੇ ਘਟਨਾ ਕੀਤੀ ਗਈ ਆ, ਜੋ ਸਾਡੇ ਕਾਮਰੇਡ ਦਰਬਾਰਾ ਸਿੰਘ ਜੀ ਵਲਟੋਹਾ, ਉਹਨਾਂ ਦੀ ਉਮਰ ਸੱਤਰ ਸਾਲ ਦੇ ਕਰੀਬ ਹੈ, ਔਰ ਅਸੀਂ ਇੱਥੇ ਥਾਣਾ ਵਲਟੋਹਾ ਆਏ ਔਰ ਸਾਡੀ ਭੈਣ ਐਸਐਚਓ ਸਾਹਿਬ, ਉਹਨਾਂ ਨੂੰ ਅਸੀਂ ਬੜੀ ਨਿਮਰਤਾ ਦੇ ਨਾਲ ਜਿਹੜੀਆਂ ਵਿਚਾਰ ਕੀਤੇ ਔਰ ਉਹਨਾਂ ਅੱਗੋਂ ਸਾਡੇ ਕਾਮਰੇਡ ਸਾਹਿਬ ਨੂੰ ਬੜੇ ਇਹੋ ਜਿਹੇ ਸ਼ਬਦ ਬੋਲੇ ਕਿ ਤੁਹਾਨੂੰ ਇੱਥੋਂ ਮੈਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ।
ਔਰ ਸਾ- ਸਾਹਮਣੇ ਮੁੰਸ਼ੀ ਜੀ ਬੈਠੇ। ਫਿਰ ਉਹਨਾਂ ਮੁੰਸ਼ੀ ਜੀ ਨੂੰ ਬੁਲਾਇਆ ਕਿ ਇਸ ਕਾਮਰੇਡ ਸਾਹਿਬ ਨੂੰ, ਮਤਲਬ ਮਾੜੀ ਸ਼ਬਦਾਵਲੀ ਬੋਲੀ ਕਾਮਰੇਡ ਸਾਹਿਬ, ਤੇ ਮੈਂ ਕਹਿ ਰਿਹਾ ਨਾ ਕਿ ਇਸ ਬੰਦੇ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰ ਦਿਓ, ਇਹ ਬੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਨਹੀਂ ਰਹਿਣਾ ਚਾਹੀਦਾ। ਜੇ ਇਹ ਬੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਪੰਜ ਮਿੰਟ ਰਹਿ ਗਿਆ ਤਾਂ ਮੈਂ ਇਹਨੂੰ ਹਵਾਲਾਤ 'ਚ ਬੰਦ ਕਰ ਦੇਣਾ। ਦੇਖੋ, ਇਹ ਕਿੱਧਰ ਦਾ ਲੋਕਤੰਤਰ ਹੈ? ਇਹ ਕਿਹੜਾ ਲੋਕਤੰਤਰ ਹੈ? ਇਹ ਜਿਹੜਾ ਥਾਣਾ ਹੈ, ਇਹ ਸਾਡਾ, ਸਾਡੇ ਲੋਕਾਂ ਦਾ ਥਾਣਾ। ਅਸੀਂ ਟੈਕਸ ਦਿੰਦੇ ਆ ਤੇ ਇਹ ਜਿਹੜੇ ਥਾਣੇਦਾਰ ਆ, ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੇ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ। ਜੇ ਅਸੀਂ ਟੈਕਸ ਪੇ ਨਾ ਕਰੀਏ ਤੇ ਫਿਰ ਸਾਨੂੰ ਕਹਿਣਾ। ਅਸੀਂ ਸਾਡੀ ਹਰੇਕ ਚੀਜ਼ ਤੇ ਟੈਕਸ ਲੱਗਦਾ ਹੈ ਔਰ ਉਹ ਜਿਹੜਾ ਪੈਸਾ ਇਕੱਠਾ ਹੋ ਕੇ ਇਹ ਦੇਸ਼ ਦੀ ਰੱਖਿਆ ਵਾਸਤੇ ਇਹਨਾਂ ਨੂੰ ਜਿਹੜਾ ਇੱਥੇ ਮੁਲਾਜ਼ਮ ਭਰਤੀ ਕੀਤਾ ਗਿਆ ਹੈ, ਤੇ ਤੁਸੀਂ ਆਮ ਲੋਕਾਂ ਦੀ ਜਿਹੜੀ ਸੁਣਵਾਈ ਕਰੋ, ਨਸ਼ੇ ਨੂੰ ਰੋਕੋ, ਹੋਰ ਜਿਹੜੇ ਗਲਤ ਕੰਮ ਹੋ ਰਹੇ ਆ ਉਹਨਾਂ ਨੂੰ ਬੰਦ ਕਰੋ। ਇਹ ਨਹੀਂ ਕਿ ਜਿਹੜੇ ਤੁਹਾਡੇ ਤੋਂ ਇਨਸਾਫ ਲੈਣ ਵਾਸਤੇ ਆਉਣ, ਉਹਨਾਂ ਨੂੰ ਚੁੱਕ ਚੁੱਕ ਕੇ ਤੁਸੀਂ ਹਵਾਲਾਤਾਂ ਦੇ ਵਿੱਚ ਸੁੱਟੋ। ਹੁਣ ਜੇ ਐਸਐਚਓ ਸਾਹਿਬ ਸੁਣਦੇ ਹੋਣਾ ਤੇ ਮੈਂ ਬੇਨਤੀ ਕਰਦਾ ਕਿ ਆਓ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਹਵਾਲਾਤ ਦੇ ਵਿੱਚ ਸੁੱਟ ਦਿਓ। ਅਸੀਂ ਤੁਹਾਡੇ ਤੋਂ ਇਨਸਾਫ ਮੰਗਣ ਆਏ ਆ। ਅਸੀਂ ਕਹਿੰਦੇ ਆ ਕਿ ਸਾਨੂੰ ਤੁਸੀਂ ਚੁੱਕ ਕੇ ਤੇ ਸਾਨੂੰ ਅੰਦਰ ਕਰੋ ਹਵਾਲਾਤ ਦੇ, ਔਰ ਤਾਂ ਪਤਾ ਲੱਗ ਜਾਵੇ ਕਿ ਫਿਰ ਕੀ ਭਾਅ ਵਾਪਰਦੀ ਆ। ਦੇਖੋ, ਇੱਥੇ ਹਰੇਕ ਬੰਦੇ ਨੇ ਇਨਸਾਫ ਲੈਣ ਆਉਣਾ ਹੈ। ਅੱਜ ਕਾਮਰੇਡ ਸਾਹਿਬ ਜੀ ਆਇਆ, ਕੱਲ ਨੂੰ ਹੋਰ ਲੋਕ ਆਉਣਗੇ। ਕੀ ਤੁਸੀਂ ਸਾਰੇ ਲੋਕਾਂ ਨੂੰ ਜਿਹੜੇ ਤੁਹਾਡੇ ਤੋਂ ਕੋਈ ਸੱਚ ਦੀ ਗੱਲ ਕਰਨਗੇ, ਤੁਹਾਡੇ ਅੱਗੇ ਸੱਚ ਬੋਲਣਗੇ, ਤੁਸੀਂ ਉਹਨਾਂ ਨੂੰ ਹਵਾਲਾਤ 'ਚ ਬੰਦ ਕਰ ਦੋਗੇ? ਇਹ ਕਿੱਧਰ ਦਾ ਨਿਆਂ ਹੈਗਾ? ਇਹ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਹੈ, ਉਹਨਾਂ ਨੂੰ ਤੁਰੰਤ ਇੱਥੋਂ ਬਦਲਿਆ ਜਾਵੇ ਤਾਂ ਜੋ ਲੋਕ ਖੱਜਲ ਖਰਾਬ ਨਾ ਹੋਣ। ਅਸੀਂ ਆਨੇ ਆ ਕਿ ਜੇ ਤੁਸੀਂ ਹਵਾਲਾਤਾਂ ਦੇ ਵਿੱਚ ਸੁੱਟਣਾ ਹੈ, ਤੁਸੀਂ ਜੇਲ੍ਹਾਂ ਦੇ ਵਿੱਚ ਸੁੱਟਣਾ ਹੈ, ਤੇ ਚਿੱਟੇ ਵਾਲਿਆਂ ਨੂੰ ਸੁੱਟੋ। ਸਾਡੇ ਜਿਹੜੇ ਸ਼ਰੇਆਮ ਪੁੱਤ ਜਿਹੜੇ ਆ ਉਹ ਟੀਕੇ ਲਾ ਲਾ ਕੇ ਮਰ ਰਹੇ ਨੇ, ਤੇ ਤੁਸੀਂ ਜਿਹੜੇ ਮੋਹਤਬਾਰਾਂ ਨੂੰ ਕਹਿੰਦੇ ਜੋ ਕਿ ਇਹਨਾਂ ਨੂੰ ਹਵਾਲਾਤਾਂ 'ਚ ਸੁੱਟ ਦਿਓ। ਇਹ ਲੋਕਤੰਤਰ ਦਾ ਘਾਣ ਹੈ। ਇਹ ਜਿਹੜੀ ਕੁਰਸੀ ਦੀ ਮਾਨ ਮਰਿਆਦਾ ਹੈ, ਉਹਦੇ ਨਾਲ ਨਜਾਇਜ਼ ਦਿਨ ਦੇ ਵੀ ਧੱਕਾਸ਼ਾਹੀ ਹੈ। ਇਹਨਾਂ ਨੂੰ ਆਪਣੇ ਜਿਹੜੇ ਫਰਜ਼ ਆ ਉਹ ਭੁੱਲ ਗਏ ਨੇ। ਆਪਣੀ ਜਿਹੜੀ ਵਰਦੀ ਦੀ ਜਿਹੜੀ ਵਰਦੀ ਦੀ ਇੱਜ਼ਤ ਕਰਨੀ ਚਾਹੀਦੀ ਆ, ਉਹ ਲੋਕਾਂ ਦੇ ਸਾਹਮਣੇ ਵੇਖੋ ਕੀ ਮਿਸਾਲ ਪੇਸ਼ ਕਰਨ ਆ ਕਿ ਜਿਹੜੀ ਵਰਦੀ ਆ ਇਹ ਤੁਹਾਡੇ ਹੱਕ 'ਚ ਨਹੀਂ ਗੀ, ਇਹ ਤੁਹਾਡੇ ਉਲਟ ਆ। ਸਾਨੂੰ ਇਸ ਵਰਦੀ ਤੋਂ ਬੜੀ ਆਸ ਉਮੀਦ ਹੁੰਦੀ ਆ। ਅਸੀਂ ਕੋਈ ਵੀ ਪਿੰਡ ਦਾ ਝਗੜਾ ਹੋ ਜਾਣਾ, ਪਿੰਡ ਦੇ ਵਿੱਚ ਕੋਈ ਨਿਆਂ ਨਾ ਮਿਲਣਾ, ਤੇ ਅਸੀਂ ਇੱਕ ਬੜੀ ਵੱਡੀ ਸਾਡੇ ਅੰਦਰ ਝਾਕ ਹੁੰਦੀ ਆ ਕਿ ਸਾਨੂੰ ਥਾਣੇ ਜਾ ਕੇ ਨਿਆਂ ਮਿਲ ਜੂਗਾ। ਤੇ ਜਦੋਂ ਸਾਨੂੰ ਇੱਥੇ ਥਾਣਿਆਂ ਦੇ ਵਿੱਚ ਆਣ ਕੇ ਨਿਆਂ ਹੀ ਨਹੀਂ ਮਿਲਣਾ, ਅੱਗੋਂ
ਜੇ ਤਾਂ ਕੋਈ ਮਾਇਆਧਾਰੀ ਜਾਂ ਕੁਝ ਲੈਣ ਦੇਣ ਵਾਲੇ ਜੇ ਕੋਈ ਹੈਗੇ ਆ ਤੇ ਉਹਨਾਂ ਵਾਸਤੇ ਦਰ ਖੁੱਲੇ ਆ, ਆ ਕੇ ਆਪਣੀ ਗੱਲ ਕਰ ਸਕਦੇ ਆ। ਜੇ ਕੋਈ ਨਸ਼ੇ ਵੇਚਦਾ ਆ, ਉਹਦੇ ਵਾਸਤੇ ਵੀ ਦਰਵਾਜ਼ੇ ਖੁੱਲੇ ਆ। ਆਪਣੀ ਇੱਥੇ ਗੱਲਬਾਤ ਕਰਕੇ ਤੇ ਜਿਵੇਂ ਮਰਜ਼ੀ ਖੁੱਲੇ ਦਿਲ ਨਾਲ ਨਸ਼ੇ ਵੇਚਣ। ਨਸ਼ੇ ਵੇਚਣ ਵਾਲਿਆਂ ਦੇ ਪਰਿਵਾਰਾਂ ਨੂੰ ਵੀ ਇੱਥੇ ਥਾਣਿਆਂ 'ਚ ਪਨਾਹ ਮਿਲਦੀ ਆ, ਉਹਨਾਂ ਨੂੰ ਨੌਕਰੀ ਮਿਲਦੀ, ਇੱਥੇ ਕੰਮ ਕਰਨ ਲਈ ਜਗ੍ਹਾ ਮਿਲਦੀ ਆ, ਸਾਫ ਸੁਥਰਾ ਮਾਹੌਲ ਮਿਲਦਾ, ਤਾਂ ਜੋ ਪਿੰਡ ਵਿੱਚ ਪੁਲਿਸ ਦੇ ਨਾਂ ਤੇ ਹੋਰ ਵੀ ਉਹਨਾਂ ਦਾ ਥੋੜਾ ਜਿਹਾ ਭੈ ਰਵੇ, ਕੋਈ ਸ਼ਿਕਾਇਤ ਨਾ ਕਰੇ ਜਲਦੀ। ਨਸ਼ੇ ਵੇਚਣ ਵਾਲਿਆਂ ਨੂੰ ਇਹੋ ਜਿਹੇ ਤਰੀਕੇ ਨਾਲ ਵੀ ਸਪੋਰਟ ਕੀਤੀ ਜਾਂਦੀ ਆ। ਤੇ ਜੇ ਕੋਈ ਉਤਨਾ ਆਮ ਬੰਦਾ ਇੱਥੇ ਗੱਲਬਾਤ ਆਪਣੀ ਲਈ ਆਉਂਦਾ, ਵੀ ਨਿਆਂ ਲੈਣ ਲਈ ਆਉਂਦਾ, ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇੱਥੋਂ ਥਾਣੇ ਚੋਂ ਬਾਹਰ ਚੱਲੋ, ਤੁਹਾਨੂੰ ਇੱਥੇ ਗੱਲ ਕਰਨ ਦਾ ਕੋਈ ਹੱਕ ਨਹੀਂ ਆ, ਕਿਉਂਕਿ ਤੁਸੀਂ ਕੁਝ ਆਮ ਲੋਕ ਜੇ। ਪਰ ਇਹ ਹੁਣ ਦੱਸਣਾ ਪਊਗਾ ਕਿ ਇਹ ਜੋ ਥਾਣੇ ਆ ਜਾਂ ਸਰਕਾਰੀ ਮੁਲਾਜ਼ਮ ਆ ਜਿਹੜੇ, ਜਾਂ ਇਹ ਆਮ ਲੋਕਾਂ ਦੀ ਸੇਵਾ ਲਈ ਬਣੇ ਆ। ਇੱਥੇ ਪਹਿਲਾ ਹੱਕ ਆਮ ਲੋਕਾਂ ਦਾ ਆ। ਜਦੋਂ ਵੀ ਥਾਣੇ ਦਾ ਕੋਈ ਗੇਟ ਵੜਦਾ ਤੇ ਆਮ ਖਾਸ ਸਭ ਬਰਾਬਰ ਆ, ਕਾਨੂੰਨ ਦੀ ਨਜ਼ਰ 'ਚ ਬਰਾਬਰ ਆ। ਇਹ ਜਿਹੜੇ ਰੈਂਕ ਆ, ਕੋਈ ਛੋਟਾ ਅਫਸਰ, ਵੱਡਾ ਅਫਸਰ, ਇਹ ਮਹਿਕਮੇ ਵਿੱਚ ਤਾਂ ਹੋਣਗੇ, ਪਰ ਇੱਥੇ ਥਾਣੇ ਵਿੱਚ ਜਿਹੜਾ ਕੋਈ ਫਰਿਆਦੀ ਆਉਂਦਾ ਉਹ ਸਾਰੇ ਬਰਾਬਰ ਹੀ ਹੁੰਦੇ ਆ। ਉਹਨਾਂ ਵਿੱਚ ਕੋਈ ਵੱਡਾ ਛੋਟਾ ਜਾਂ ਕੋਈ ਪਹਿਲ ਦੇ ਆਧਾਰ ਤੇ ਜਾਂ ਕੋਈ ਦੂਜੇ ਨੰਬਰ ਵਾਲਾ ਨਹੀਂ ਹੁੰਦਾ। ਹੁਣ ਮੈਂ ਦਰਬਾਰਾ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ।
ਸਾਥੀਓ, ਕਿਉਂਕਿ ਸ਼ਾਇਦ ਦੇ ਜਿਹੜੀ ਜੂੰ ਨਹੀਂ ਅਜੇ ਤੱਕ ਸਰਕੀ, ਤੁਸੀਂ ਹੈਰਾਨ ਹੋ ਜਾਓਗੇ ਵੀ ਪੁਲਿਸ ਨੇ ਬੂਹਾ ਬੰਦ ਕਰ ਲਿਆ, ਵੀ ਪੱਕਾ ਹੀ ਬੰਦ ਹੈ। ਅੱਗੇ ਹੀ ਬੰਦ ਹੈ, ਕੁਦਰਤੀ ਵਾਲੀ ਗੱਲ ਹੈ, ਇਨਸਾਫ ਲਈ ਤਾਂ ਅੱਗੇ ਨਹੀਂ ਖੁੱਲਦਾ, ਤੇ ਹੁਣ ਉਹਨਾਂ ਪੱਕਾ ਹੀ ਬੰਦ ਕਰ ਲਿਆ ਵਾ। ਇਹ ਲੋਕਾਂ ਦੇ ਰਖਵਾਲੇ ਨੇ, ਇਹ ਰਖਵਾਲੀ ਕਰਦੇ ਆ ਲੋਕਾਂ ਦੀ, ਕਿਉਂਕਿ ਇਹਨਾਂ ਕੁਰਸੀਆਂ ਤੇ ਬੈਠ ਕੇ ਉਸ ਸਥਾਨ ਦੀ ਸਹੁੰ ਖਾ ਕੇ ਜਿਹੜੇ ਇਹ ਆ ਕੇ ਬੈਠਦੇ ਨੇ ਵੀ ਅਸੀਂ ਇਨਸਾਫ ਕਰਾਂਗੇ, ਇਨਸਾਫ ਪਸੰਦ ਆ। ਜਦੋਂ ਨੌਕਰੀ ਆ ਉਦੋਂ ਉੱਥੋਂ ਭੇਜਦੇ ਆ ਗੱਲਾਂ ਕਰਕੇ ਇਹਨਾਂ ਦੇ ਨਾਲ ਵੀ ਥੱਲੇ ਲੋਕਾਂ ਨਾਲ ਤੁਸੀਂ ਕੰਪਰੋਮਾਈਜ਼ ਕਰਨਾ ਹੈ, ਲੋਕਾਂ ਨੂੰ ਤੰਗ ਨਹੀਂ ਕਰਨਾ, ਲੋਕਾਂ ਦੇ ਨਾਲ ਤੁਸੀਂ ਦੁਰਵਿਵਹਾਰ ਨਹੀਂ ਕਰਨਾ, ਕਿਉਂਕਿ ਲੋਕਾਂ ਨਾਲ ਇਨਸਾਫ ਕਰਨਾ, ਇਨਸਾਫ। ਪਰ ਜੇ ਇਹੋ ਜਿਹਾ ਐਸਐਚਓ ਹੋਵੇ, ਇਨਸਾਫ ਦੇ ਥਾਂ ਉਹ ਕਿ ਧੱਕੇ ਮਾਰ ਕੇ ਤੁਹਾਨੂੰ ਬਾਹਰ ਕੱਢ ਦੇਣੇ, ਤੇ ਫਿਰ ਹੈਰਾਨਗੀ ਵਾਲੀ ਗੱਲ ਹੈ, ਅਜੇ ਤੱਕ ਅਫਸਰਸ਼ਾਹੀ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨਾਂ ਨੂੰ ਫਿਰ ਭੁਲੇਖਾ ਹੋਊਗਾ ਕਿਸੇ ਗੱਲ ਦਾ ਵੀ ਉੱਠ ਕੇ ਚਲੇ ਜਾਣਗੇ। ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ, ਭਾਵੇਂ ਇੱਥੇ ਪੰਜ ਦਿਨ ਬਹਿਣਾ ਪੈ ਜੇ।
ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕਿਸੇ ਉੱਠ ਕੇ ਨਹੀਂ ਜਾਣਾ। ਕੋਈ ਅਫਸਰ ਅਜੇ ਤੱਕ ਨਾ ਕੋਈ ਡੀਐਸਪੀ ਦਾ ਕਿਸੇ ਦਾ ਫੋਨ, ਨਾ ਕਿਸੇ ਨੇ ਗੱਲ ਕੀਤੀ ਅਜੇ ਤੱਕ। ਹੈਰਾਨ ਵਾਲੀ ਗੱਲ ਹੈ ਵੀ ਕੀ ਗੱਲ ਹੈ, ਇਹਨਾਂ ਕੰਮਾਂ ਲਈ ਇਹਨਾਂ ਨੂੰ ਫਿਕਰ ਹੀ ਕੋਈ ਨਹੀਂ ਲੋਕਾਂ ਦੀ, ਪਬਲਿਕ ਦਾ ਪਬਲਿਕ ਦਾ ਜੋ ਮਰਜ਼ੀ ਹੁੰਦਾ ਜਾਵੇ, ਕਿਸੇ ਨੂੰ ਜਿੰਨਾ ਮਰਜ਼ੀ ਬੀਟ ਕੀਤਾ ਜਾਵੇ ਥਾਣਿਆਂ ਦੇ ਅੰਦਰ ਬਜ਼ੁਰਗਾਂ ਨੂੰ। ਕਮਾਲ ਦੀ ਗੱਲ ਹੈ, ਕਿਉਂਕਿ ਹੈਰਾਨਗੀ ਵਾਲੀ ਗੱਲ ਹੈ। ਇਹ ਨਹੀਂ ਵੇਖਣਾ ਵੀ ਕਿਸੇ ਨੂੰ ਆਏ ਨੂੰ ਕਿੱਦਾਂ ਬੋਲਣਾ ਹੈ। ਇਹ ਕਹਿੰਦੇ ਅਸੀਂ ਅਸੀਂ ਦਾ ਕੀ ਮਤਲਬ ਹੈ? ਜਿਹੜਾ ਆਇਆ ਉਹ ਪਿਆਰ ਦੇ ਨਾਲ ਗੱਲ ਕਰਨ ਦਾ, ਉਹਦੇ ਨਾਲ ਸੱਚ ਦੀ ਹੱਕ ਦੀ ਗੱਲ ਕਰਨ ਦਾ ਵੀ ਆਹ ਗੱਲ ਹੈ, ਇਸ ਕੁਰਸੀ ਨਾਲ ਗੱਲ ਹੈ। ਮੈਂ ਤਾਂ ਵੀ ਇਹਨੂੰ ਵੀ ਨਹੀਂ ਕਿਹਾ, ਮੈਂ ਤਾਂ ਕਿਹਾ ਇਸ ਕੁਰਸੀ ਨਾਲ ਗੱਲ ਹੈ। ਇਸ ਕੁਰਸੀ ਤੋਂ ਇਨਸਾਫ ਦੀ ਲੋੜ ਹੈ, ਤੇ ਮੇਰੇ ਕੁਰਸੀ ਕਾਹਦੇ ਲਈ ਅਜੇ ਇਨਸਾਫ ਨਹੀਂ? ਤੇ ਫਿਰ ਆਪਾਂ ਮੁਫਤ ਦੀਆਂ ਤਨਖਾਹਾਂ ਕਿਉਂ ਲੈ ਰਹੇ ਹਾਂ? ਕਿਉਂ ਲੋਕਾਂ ਦੇ ਟੈਕਸਾਂ ਦੀ ਦੁਰਵਰਤੋਂ ਕਰ ਰਹੇ ਹਾਂ ਅਸੀਂ? ਤੁਹਾਨੂੰ ਇਸ ਲਈ ਨਹੀਂ ਇੱਥੇ ਪਾਇਆ, ਤੁਸੀਂ ਕਿਸੇ ਦੀ ਗੱਲ ਹੀ ਨਾ ਸੁਣੋ। ਤੁਹਾਨੂੰ ਪਾਇਆ ਇਸ ਕਰਕੇ ਵੀ ਇਨਸਾਫ ਕਰਨਾ, ਕੁਰਸੀ ਤੇ ਇਨਸਾਫ। ਤੁਸੀਂ ਕਿਸੇ ਦੀ ਗੱਲ ਸੁਣੋ, ਪਰ ਉੱਠ ਕੇ ਉਸ ਬੰਦੇ ਦਾ ਹੋਵੇ ਜਿਹੜਾ ਤੁਹਾਨੂੰ ਨਿੱਤ ਕੋਈ ਲੈਣ ਦੇਣ ਦੀਆਂ ਗੱਲਾਂ ਤੇ ਸੌਦੇ ਕਰਾਉਣ ਵਾਲਾ ਬੰਦਾ ਹੋਵੇ, ਤੁਸੀਂ ਫਿਰ ਉਹਦੇ ਨਾਲ ਹੀ ਗੱਲ ਕਰੋ। ਪ੍ਰਾਈਵੇਟ ਬੰਦਾ ਤੁਹਾਡੇ ਕੋਲ ਹੋਵੇ ਤੇ ਫਿਰ ਤੁਸੀਂ ਉਸੇ ਦੇ ਨਾਲ ਗੱਲਾਂ ਕਰੋ ਵੀ ਇਹ ਗੱਲਾਂ ਅਸੀਂ ਤੁਹਾਡੇ ਨਾਲ ਨਹੀਂ ਕਰਨੀਆਂ, ਅਸੀਂ ਜਿਹੜਾ ਰੱਖਿਆ ਬੰਦਾ ਉਹਦੇ ਨਾਲ ਗੱਲਾਂ ਕਰਨੀਆਂ ਨੇ ਪ੍ਰਾਈਵੇਟ ਨਾਲ। ਫਿਰ ਦਿਹਾੜੀਏ ਲੈ ਜਾਇਆ ਕਰੋ, ਫਿਰ ਤਾਂ ਪੁਲਿਸ ਦੀ ਲੋੜ ਹੀ ਨਹੀਂ। ਇੱਕ ਜਣਾ ਬਹਿ ਜਾਓ ਕੁਰਸੀ ਤੇ, ਉਹ ਦਿਹਾੜੀਏ ਬੁਲਾ ਲਓ, ਜਿਹੜੇ ਬੰਦੇ ਫੜੋ ਦਿਹਾੜੀਏ ਨੂੰ ਅੱਗੇ ਛੱਡੋ ਭੱਜ ਕੇ, ਫਿਰ ਉਹਦਾ ਮਨ ਮਰਜ਼ੀਆਂ ਕਰਨਗੇ, ਤੁਹਾਡੇ ਨਹੀਂ ਆਖੇ ਲੱਗਣਗੇ, ਆਪਦੀਆਂ ਮਨਮਰਜ਼ੀਆਂ ਕਰਨਗੇ। ਇਸ ਪਰਿਵਾਰ ਦੇ ਪਿਛੋਕੜ ਦਾ ਸਭ ਨੂੰ ਪਤਾ ਹੈ ਕੀ ਪਿਛੋਕੜ ਪਰਿਵਾਰ ਹੈ। ਚਿੱਟਾ ਵੇਚ ਵੇਚ ਕੇ ਉਹਨਾਂ ਨੇ ਕੋਠੀਆਂ ਪਾਈਆਂ ਨੇ, ਛੋਟੀ ਮੋਟੀ ਗੱਲ ਨਹੀਂ।
ਨਹੀਂ ਤੇ ਕੋਈ ਲਿਖੀ ਮਿਸਾਲ ਨਹੀਂ ਗੀ ਉਹਨਾਂ ਦੀ। ਕੋਈ ਸੱਜਣ ਉਹਨਾਂ ਦੇ ਘਰ ਦੇ ਅੰਦਰ ਚਲੇ ਜਾਵੇ, ਹੁਣੇ ਕੋਈ ਵੀਡੀਓ ਬਣਾ ਕੇ ਲਾਵੇ, ਤੁਹਾਨੂੰ ਵਿਖਾ ਦੂੰ ਵੀ ਕਿੰਨਾ ਕਿੰਨਾ ਉਹਨਾਂ ਕੰਮ ਜਿਹੜਾ ਕਰਕੇ ਤੇ ਸਾਰਾ ਕੁਛ ਉਹਨਾਂ ਨੂੰ ਉਹ ਸਾਰਿਆ, ਕਿਉਂਕਿ ਉਹਨਾਂ ਨੂੰ ਕਿਹਦੀ ਸ਼ਹਿ ਹੈ? ਪੁਲਿਸ ਦੀ। ਪੁਲਿਸ ਦੀ ਸ਼ਹਿ ਹੋਣ ਕਰਕੇ ਉਹਨਾਂ ਨੂੰ ਕੋਈ ਫੜਦਾ ਹੀ ਨਹੀਂ। ਉਹ ਲੋਕਾਂ ਨੂੰ ਆਨੇ ਤਾੜਦਾ ਬੰਦਾ ਆਨੇ, ਇੱਕ ਐਸਐਚਓ ਦੀ ਸ਼ਹਿ ਤੇ। ਕਮਾਲ ਦੀ ਗੱਲ ਹੈ, ਕੀ ਸਮਝਿਆ ਐਸਐਚਓ ਨੂੰ ਭਾਈ? ਡੀਆਈਜੀ ਭਿੱਖੀਵਿੰਡ ਕੀ ਘਰਾੜੇ ਮਾਰ ਕੇ ਬੈਠਾ, ਅਜੇ ਤੱਕ ਕੋਈ ਉਹਦੇ ਤੱਕ ਖਬਰ ਨਹੀਂ ਪਹੁੰਚੀ। ਪ੍ਰਸ਼ਾਸਨ ਘਰਾੜੇ ਮਾਰਨ ਡਿਆ ਵਾ, ਪਤਾ ਨਹੀਂ ਲੱਗਾ, ਰੌਲਾ ਪੈ ਰਿਹਾ ਵਾ। ਤੇ ਜਿਵੇਂ ਜਿਵੇਂ ਦਿਨ ਛਿਪੂਗਾ, ਉਵੇਂ ਉਵੇਂ ਸਾਥੀ ਵੱਧਦੇ ਜਾਣਗੇ, ਕਿਉਂਕਿ ਕੰਮ ਧੰਦੇ ਦਾ ਟਾਈਮ ਸੀ। ਲੋਕ ਕੰਮ ਧੰਦੇ ਜਿਵੇਂ ਜਿਵੇਂ ਵਿਹਲੇ ਹੋਣਗੇ, ਇੱਥੇ ਆਉਣਗੇ ਰਾਤ ਨੂੰ। ਏਦਾਂ ਨਹੀਂ ਸਰਨਾ। ਸਾਨੂੰ ਫਿਰ ਆਉਂਦਾ ਵੀ ਅਸੀਂ ਕਿੱਦਾਂ ਕਰਨਾ ਹੈ। ਸਾਨੂੰ ਨਾ ਮਜਬੂਰ ਕਰੋ, ਸਾਨੂੰ ਕੰਮ ਕਰਨਾ ਆਉਂਦਾ ਹੈ। ਇਹ ਗੱਲ ਹਿਸਾਬ ਲਾ ਲਿਓ ਵੀ ਅਸੀਂ ਅੱਖਾਂ ਮੀਟ ਕੇ ਨਾ ਸੌਂਈਏ, ਅਸੀਂ ਇਹਨਾਂ ਕਿਸਾਨਾਂ ਦੇ ਨਾਲ ਗੱਲ ਕਰੀਏ। ਇਹ ਨਹੀਂ ਹੁੰਦਾ। ਕੀ ਤੁਸੀਂ ਸਮਝਦੇ ਤੇ ਆਪ ਤੇ ਆਪ ਨੂੰ ਵੀ ਸੱਚ ਹੱਕ ਦਾ ਕੋਈ ਥਾਂ ਹੀ ਨਹੀਂ ਹੈਗਾ? ਹੰਕਾਰੀ ਨਾ ਬਣੋ, ਜਾਬਰ ਨਾ ਬਣੋ। ਇਹ ਕੋਈ ਜਾਬਰਾਂ ਦਾ ਅੱਡਾ ਨਹੀਂ ਥਾਣੇ। ਤੇ ਉਹ ਕੁਰਸੀ ਤੇ ਬੈਠਾ ਜਿਹਨਾਂ ਤੀਹ ਤੀਹ ਹਜ਼ਾਰ ਰੁਪਈਆ ਘਰਾਂ ਤੋਂ ਕੱਢ ਕੇ ਲਿਆਂਦਾ ਏ। ਨਾ ਮੈਂ ਇਸ ਕਰਕੇ ਨਹੀਂ ਉਹ ਲੈਂਦਾ, ਆਖਰ ਨੂੰ ਮੈਨੂੰ ਉਹਦਾ ਨਾਮ ਹੀ ਲੈਣਾ ਪਊਗਾ। ਤੇ ਮੇਰੇ ਕੋਲ ਉਹ ਬੀਬੀ ਵੀ ਮਿਸਾਲ ਬੈਠੀ ਆ, ਉਹ ਯਾਦ ਰੱਖ ਲੈ ਵੀ ਸੁੱਕਾ ਨਹੀਂ ਗੱਲ ਜਾਂਦੀ। ਉਹ ਬੀਬੀ ਇੱਥੇ ਨਹੀਂ ਰਹਿ ਰਹੀ, ਮੈਂ ਚੇਚਾ ਜਾ ਕੇ ਗੱਡੀ ਤੇ ਭਾਵੇਂ ਉਹਨੂੰ ਲੈ ਕੇ ਆਵਾਂ ਤੇ ਫਿਰ ਦੱਸ ਦੂੰ ਐਸਐਚਓ ਨੂੰ ਕਿ ਆਹ ਵੇਖ ਬਣਦਾ ਤੇਰੇ ਥਾਣੇ ਦੇ ਅੰਦਰ ਕੀ ਹੈ। ਕਿਤਨਾ ਜ਼ਬਰ ਹੁੰਦਾ ਹੈ ਲੋਕਾਂ ਤੇ, ਲੁੱਟ ਦਾ ਕੀ ਸਾਧਨ ਹੈ।
ਹੈਲੋ, ਜੋ ਵੀ ਅੱਜ ਜਿਹੜਾ ਘਟਨਾਕ੍ਰਮ ਹੋਇਆ ਹੈ, ਉਹਦੇ ਸਬੰਧ ਦੇ ਵਿੱਚ ਸਾਡੀ ਭੈਣ ਐਸਐਚਓ ਸਾਹਿਬ ਉਹਨਾਂ ਨਾਲ ਚਲੋ ਵਿਚਾਰ ਵਟਾਂਦਰਾ ਅਸੀਂ ਕੀਤਾ ਹੈ ਔਰ ਜੋ ਵੀ ਉੱਥੇ ਗੱਲਬਾਤ ਹੋਈ ਆ ਤੇ ਉਹਦੀ ਉਹਨਾਂ ਕੋਲ ਗਲਤੀ ਫੀਲ ਕੀਤੀ ਹੈ, ਕੋਈ ਗੱਲ ਨਹੀਂ, ਜੋ ਹੋਇਆ ਗਲਤ ਹੋ ਗਿਆ। ਤੇ ਬਾਕੀ ਹੁਣ ਆਪਾਂ ਉਹਨਾਂ ਦੇ ਅੱਗੇ ਤੋਂ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਜਿਹੜਾ ਕੋਈ ਜਥੇਬੰਦੀ ਆ ਉਹ ਮਾਨ ਸਨਮਾਨ ਦਿੱਤਾ ਜਾਊਗਾ ਤੇ ਤੁਹਾਡੇ ਨਾਲ ਆ, ਔਰ ਤੁਸੀਂ ਵੀ ਸਾਡਾ ਸਾਥ ਦਿਓ, ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਬਾਅਦ ਧਰਨਾ ਜਿਹੜਾ ਚੁੱਕ ਦੇਣਾ।
ਸਾਰੀ ਹਾਜ਼ਰ ਆਈ ਸੰਗਤ ਨੂੰ ਸਤਿ ਸ਼੍ਰੀ ਅਕਾਲ। ਮੇਨ ਤਾਂ ਇਹੀ ਹੈ ਜੀ, ਦੇਖੋ ਪਬਲਿਕਲੀ ਖੁੱਲਿਆ ਹੋਇਆ ਥਾਣਾ, ਠੀਕ ਆ, ਸਾਨੂੰ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ ਤੇ ਤੁਹਾਨੂੰ ਵੀ ਸਾਨੂੰ ਸਹਿਯੋਗ ਦੇਣਾ ਚਾਹੀਦਾ ਆਲਵੇਜ਼। ਅਸੀਂ ਤੁਹਾਡੇ ਲਈ ਪ੍ਰੈਜ਼ੈਂਟ ਆ ਚੌਵੀ ਆਵਰ। ਅੱਜ ਚਲੋ ਮਾੜੀ ਮੋਟੀ ਮਿਸਅੰਡਰਸਟੈਂਡਿੰਗ ਹੋਈ ਸੀ ਕਿ ਜਿਹੜਾ ਵਲਟੋਹੇ ਇੱਕ ਪਰਚਾ ਦਰਜ ਹੋਇਆ ਸੀ ਐਕਸਾਈਜ਼ ਦਾ, ਜਿਹਦੇ ਵਿੱਚ ਚਲੋ ਇਹਨਾਂ ਨੂੰ ਇਹ ਸੀ ਵੀ ਸ਼ਾਇਦ ਉਹ ਬੰਦੇ ਨਾਲ ਮਾੜੀ ਮੋਟੀ ਕੋਈ ਉਨੀ ਇੱਕੀ ਗੱਲ ਹੋਈ ਆ, ਜਿਹਦੇ ਕਰਕੇ ਚਲੋ ਕਾਮਰੇਡ ਸਾਹਿਬ ਵੀ ਥੋੜਾ ਜਿਹਾ ਗਰਮ ਖਿਆਲੀ ਜਿਹੇ ਸੀ ਤੇ ਥੋੜਾ ਜਿਹਾ ਗਰਮ ਹੋ ਗਏ ਤੇ ਮੇਰੇ ਤੋਂ ਵੀ ਚਲੋ ਥੋੜਾ ਬਹੁਤਾ ਉਹਨਾਂ ਦਾ ਆਨਸਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਕੋਈ ਗੱਲਬਾਤ ਨਹੀਂ ਹੋਈ। ਚਲੋ ਰਲ ਮਿਲ ਕੇ ਆਪਾਂ ਮੌਕੇ ਨੂੰ ਸਾਂਭਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਦੋਂ ਮਰਜ਼ੀ ਥਾਣੇ ਆਓ ਜੀ, ਸਾਡੇ ਵੱਲੋਂ ਪੂਰੀ ਫੁੱਲ ਸਪੋਰਟ ਆ, ਠੀਕ ਹੈ। ਜਿਹੜੇ ਵੀ ਆਪਣੇ ਬੈਡ ਐਲੀਮੈਂਟਸ ਹੈਗੇ ਆ ਵਲਟੋਹੇ ਵਿੱਚ ਜਾਂ ਕੋਈ ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਤੇ ਜੋ ਜਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਐਕਸਾਈਜ਼ ਦਾ ਕੰਮ ਚੱਲਦਾ, ਕੋਈ ਇਲੀਗਲ ਕੰਮ ਚੱਲਦਾ ਤੇ ਜਿੱਥੇ ਕੋਈ ਕਮਰਸ਼ੀਅਲ ਰਿਕਵਰੀ ਹੁੰਦੀ, ਸਾਡਾ ਸਹਿਯੋਗ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਧਰਨੇ ਦੀ ਸਮਾਪਤੀ ਕੀਤੀ ਜਾਵੇ।